ਭਾਈ ਇੱਕ ਕਰੋੜਪਤੀ ਬੰਦਾ ਮਰ ਜਾਂਦਾ। ਉਹ ਮਰਨ ਤੋਂ ਬਾਅਦ ਸਵਰਗ ਤੇ ਨਰਕ ਦੇ ਵਿਚਾਲੇ ਖੜ ਜਾਂਦਾ ਜਾ ਕੇ। ਹੁਣ ਗਾਹਾਂ ਉਹਦਾ ਫੈਸਲਾ ਹੋਣਾ ਹੁੰਦਾ। ਧਰਮਰਾਜ ਚਿੱਤਰਗੁਪਤ ਨੂੰ ਕਹਿੰਦਾ ਵੀ ਲਿਆ ਇਹਦੀ ਬਹੀ ਕੱਢ ਵੀ ਇਹਨੇ ਕੀ ਕੀ ਕੀਤਾ। ਜਦੋਂ ਚਿੱਤਰਗੁਪਤ ਭਾਈ ਬਹੀ ਕੱਢਣ ਲੱਗਦਾ ਤਾਂ ਕਰੋੜਪਤੀ ਬੰਦਾ ਕਹਿੰਦਾ, ਮਹਾਰਾਜ ਮੈਂ ਤੁਹਾਨੂੰ ਦੱਸਦਾ, ਮੈਂ ਤਾਂ ਬਹੁਤ ਪੁੰਨ ਦੇ ਕੰਮ ਕੀਤੇ ਆ। ਧਰਮਰਾਜ ਕਹਿੰਦਾ, ਹਾਂ ਦੱਸ, ਤੂੰ ਹੀ ਦੱਸ ਪਹਿਲਾਂ ਕੀ ਕੀ ਪੁੰਨ ਦਾ ਕੰਮ ਕੀਤਾ। ਕਹਿੰਦਾ ਜੀ ਦੇਖੋ, ਇੱਕ ਵਾਰ ਨਾ ਮੈਂ ਗੱਡੀ ਤੇ ਜਾ ਰਿਹਾ ਸੀ ਤੇ ਇੱਕ ਭਿਖਾਰੀ ਮੇਰੀ ਗੱਡੀ ਕੋਲੇ ਆਇਆ, ਮੈਂ ਉਹਨੂੰ 5 ਰੁਪਏ ਦਿੱਤੇ ਸੀ। ਧਰਮਰਾਜ ਕਹਿੰਦਾ, ਅੱਛਾ ਠੀਕ ਹੈ, ਹੋਰ? ਕਹਿੰਦਾ ਜੀ ਇੱਕ ਵਾਰ ਮੇਰੀ ਦੁਕਾਨ ਤੇ ਇੱਕ ਮੰਗਤਾ ਆਇਆ ਸੀ, ਉਹਨੂੰ ਮੈਂ 2 ਰੁਪਏ ਦਿੱਤੇ ਸੀ। ਧਰਮਰਾਜ ਕਹਿੰਦਾ, ਠੀਕ ਆ, ਹੋਰ ਦੱਸ ਕੋਈ ਯਾਦ ਕਰਕੇ। ਕਰੋੜਪਤੀ ਕਹਿੰਦਾ ਜੀ ਹੋਰ ਤਾਂ ਕੁਛ ਯਾਦ ਜਿਹਾ ਨਹੀਂ ਆ ਰਿਹਾ, ਦੇਖੋ ਮੈਂ ਚੰਗੇ ਕੰਮ ਕੀਤੇ, ਮੈਨੂੰ ਤੁਸੀਂ ਸਵਰਗਾਂ ਨੂੰ ਜਾਣ ਦਿਓ। ਧਰਮਰਾਜ ਭਾਈ ਚਿੱਤਰਗੁਪਤ ਨੂੰ ਕਹਿੰਦਾ, ਚਿੱਤਰਗੁਪਤ ਗੱਲ ਸੁਣ ਮੇਰੀ, ਇਹਨੂੰ 5 ਤੇ 2 7 ਰੁਪਏ ਦੇ ਤੇ ਇਹਨੂੰ ਚੁੱਪ ਕਰਕੇ ਨਰਕਾਂ 'ਚ ਸਿੱਟ ਦੇ।